ਸੋਈ ਬਚਿਆ।
ਭਾਈ ਬੱਜਿਆ ਕੀਤੀ।
ਕੀ ਕਰ ਰਹੀ ਹੈ?
ਦੱਸਿਆ ਹੀ।
ਬਲੌਗ ਬਣਾ ਰਹੀ ਹੈ ਤੁਹਾਡਾ।
ਅੱਛਾ, ਓਏ ਹੋਏ ਹੋਏ ਹੋਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਮੋਟੂ ਬਣਾ ਰਿਹਾ ਬਲੌਗ, ਸਾਰੇ ਜਾਣੇ ਕਰਿਓ ਪਿਆਰ ਬਲੌਗ ਨੂੰ।
ਤੇ ਅੱਜ ਕਹਿ ਰਹੇ ਸਾਡੀ ਪਿਆਰੀ ਪਿਆਰੀ ਭੂਜੀ ਇੰਨੇ ਇੰਨੇ ਟਾਈਮ ਬਾਅਦ ਆਈ ਆ ਸਾਨੂੰ ਮਿਲਣ, ਹਨਾ? ਇਹ ਤਾਂ ਭੁੱਲੇ ਗਈ ਸੀ ਗੀਤ ਗਾਉਂਦੀ ਗਾਉਂਦੀ ਸਾਨੂੰ।
ਇੱਕ ਗੰਨ ਦੀ ਲਿਆਤੀ ਸੀ ਮੈਨੂੰ ਐ ਵੀ ਜ਼ਿਆਦਾ ਮੇਰੇ ਬਰਥਡੇ ਤੇ ਤੁਸੀਂ ਇੰਨੀਆਂ ਨੋਟਬੁੱਕਸ ਲੈ ਕੇ ਆਏ ਤੇ ਇੱਕ ਵਾਰ।
ਦੇਖ।
ਇਹ ਲਾਇਆ ਬਹੁਤ ਖਰਚਾ ਦੇ
ਗੁੜੀਆ ਦੀ ਲੈ ਕੇ ਆਏ ਸੀ।
ਹਾਂ, ਆ ਹੁਣ ਅਸਲ 'ਚ ਮੈਂ ਲੇਟ ਸੀਗੀ, ਮੈਂ ਤਾਂ ਨਹੀਂ ਕੁਝ ਲੈ ਕੇ ਆਈ। ਸਹੀ ਸੀਰੀਅਸਲੀ ਮੈਂ ਲੇਟ ਸੀ ਹੁਣ, ਬਹੁਤ ਹੀ ਲੇਟ ਸੀਗੀ।
ਕਿਤੇ ਤੁਸੀਂ ਭੂਜੀ ਨੂੰ ਇਹ ਯਾਦ
ਤੇ ਜਦੋਂ ਫੇਰ ਆਈ ਉਦੋਂ ਮੈਂ ਲੈ ਕੇ ਆਉਂਗੀ ਕੁਛ, ਪੱਕਾ ਲੈ ਕੇ ਆਉਂਗੀ। ਤੇ ਪਰ ਹੁਣ ਮੈਂ ਲੇਟ ਸੀ ਸੱਚੀ, ਨਹੀਂ ਮੈਂ ਹੁਣ ਤੁਹਾਡੇ ਲਈ ਪੱਕਾ ਕੁਛ ਲੈ ਕੇ ਆਉਂਦੀ। ਮੈਂ ਸ਼ੂਟ ਤੋਂ ਆਈ ਸੀ ਤਾਂ ਕਰਕੇ।
ਤੁਸੀਂ ਲੈਣ ਵਾਸਤੇ ਤਾਂ ਨਹੀਂ ਯਾਦ ਕਰਾ ਰਹੇ ਕਿਤੇ ਭੂਜੀ ਨੂੰ ਵੀ ਅੱਜ ਖਾਲੀ ਆ ਗਈ?
ਵੀ ਆ ਅੱਜ ਕੋਈ ਕੁਛ ਲੈ ਕੇ ਨਹੀਂ ਆਈ।
ਤਾਂ ਹੀ ਕਹਿਣੀ ਆ।
ਨਹੀਂ, ਮੈਨੂੰ ਨਾ ਅਸਲ 'ਚ ਅੱਜ ਮੈਂ ਲੇਟ ਸੀਗੀ, ਫਿਰ ਮੈਂ ਕਿਹਾ ਵੀ ਜੇ ਹੁਣ ਮੈਂ ਮੰਨ ਲਾ ਬਾਜ਼ਾਰ ਜਾਊਂਗੀ, ਸਮਾਂ ਉੱਥੇ ਲੰਘ ਜਾਣਾ, ਜੇ ਮੈਂ ਉੱਧਰ ਜਾਵਾਂ ਕਿੱਧਰ ਜਾਵਾਂ? ਫਿਰ ਮੈਂ ਕਿਹਾ ਚਲੋ ਉੱਧਰ ਹੀ ਚੱਲਦੇ ਆ, ਕੋਈ ਨਹੀਂ, ਮੈਂ ਫੇਰ ਲੈ ਕੇ ਆਉਂਗੀ ਹੁਣ ਜਦੋਂ ਫੇਰ ਗਈ।
ਕਿ ਤੁਸੀਂ ਮਿਲ ਗਏ ਇੰਨੀ ਵਾਧੂ ਆ, ਹਨਾ?
ਨਹੀਂ, ਮੇਰਾ ਆਪ ਦਾ ਵੀ ਸੱਚੀ ਕੋਈ ਫਾਰਮੈਲਿਟੀ ਨਹੀਂ, ਮੇਰਾ ਆਪਣਾ ਹੀ ਮਨ ਐ ਹੁੰਦਾ ਵੀ ਜਦੋਂ ਵੀ ਮੈਂ ਜਾਣਾ ਹੁੰਦਾ, ਮੰਨ ਲਾ ਇੱਥੇ ਆਉਣਾ ਹੁੰਦਾ, ਮੈਨੂੰ ਐ ਹੁੰਦਾ ਵੀ ਨਹੀਂ ਯਾਰ ਹਨਾ ਮੈਂ ਕੁਝ ਲੈ ਕੇ ਜਾਵਾਂ।
ਜਦੋਂ ਜਵਾਕ ਜੇ ਹੁੰਦੇ ਨੇ ਉਦੋਂ ਜ਼ਿਆਦੇ ਉਹ ਹੋ ਜਾਂਦਾ, ਜਿੱਥੇ ਸਿਆਣੇ ਹੁੰਦੇ ਨੇ ਉੱਥੇ ਸਰ ਜਾਂਦਾ ਵੀ ਹੁੰਦਾ ਹਨਾ।
ਮੇਰੇ ਮਨ ਨੂੰ ਹੁੰਦਾ ਬਸ ਇਹ ਚੀਜ਼। ਸਿਆਣੇ ਤਾਂ ਮੈਂ ਪੁੱਛਦਾ ਹੀ ਨਹੀਂ ਛੇਤੀ ਕਿਤੇ।
ਜਿੱਥੇ ਜਵਾਕ ਬੁਲਾਉਂਦੇ
ਨਿਆਣਿਆਂ ਦੀ ਗੱਲ
ਹਾਂ, ਪਿਆਰ।
ਇੱਕ ਜਵਾਕ ਹੁਣ ਮੂਹਰੇ ਆਉਂਦਾ, ਭੂਆ ਭੂਆ ਕਰਦਾ, ਜੇ ਉਹਨੂੰ ਖਾਲੀ ਹੱਥ ਆ ਗਏ ਸੋਹਣਾ ਹੀ ਲੱਗਦਾ ਯਾਰ।
ਬਸ ਮੈਨੂੰ ਇਹ ਚੀਜ਼ ਹੁੰਦੀ ਆ।
ਆਪੇ ਨਹੀਂ ਆਪੇ ਪਤਾ ਲੱਗਦਾ।
ਮੇਰੀ ਗੱਲ ਸੁਣ, ਕਮਾਈ ਕਮੂਈ ਆਪਾਂ ਬੱਚਿਆਂ ਲਈ ਕਰਦੇ ਆ।
ਹਾਂ, ਅਗਲਾ
ਹਾਂ,
ਜੇ ਸੋਚਿਆ ਜਾਵੇ।
ਅੱਜ ਬਹੁਤ ਮਹਿਸੂਸ ਕਰਦੇ ਵੀ ਕੁਛ ਸ਼ਾਇਦ ਲੈ ਕੇ ਨਹੀਂ ਆਏ।
ਨਿਆਣਾ ਕਰਕੇ ਕਰਦੇ ਮੈਂ ਇਹੀ ਕਹੀ ਜਾਂਦੀ ਸੀ ਇਹਨਾਂ ਨੂੰ, ਮੈਂ ਕਿਹਾ ਹਾਏ ਕੁਛ ਲਿਆ ਨਹੀਂ।
ਕਿਉਂਕਿ ਆਈ ਇਹ 6:30 ਵਜੇ ਨੂੰ ਉੱਥੋਂ।
ਇਹ ਕਹਿੰਦੇ ਚੱਲ ਕੋਈ ਨਹੀਂ ਵੀ ਫੇਰ ਲੈ ਲਾਂਗੇ, ਵੀ ਹੁਣ ਆਪਾਂ ਜਾ ਕੇ ਮੁੜਨਾ ਵੀ ਆ ਕਹਿੰਦੇ।
ਮੈਂ ਕਿਹਾ ਫਿਰ ਮੁੜਨਾ ਫੇਰ ਜਾਣਾ।
ਮੈਂ ਕਿਹਾ ਚੱਲ ਐਂ ਕਰੋ, ਭੱਜ ਲਓ। ਮੈਂ ਇੱਕ ਲਿਪਸਟਿਕ, ਮੈਂ ਪੁੱਛਣਾ 5 ਮਿੰਟਾਂ 'ਚ ਇੱਕ ਲਿਪਸਟਿਕ ਲਈ ਆ ਮੈਂ ਸਿਰਫ, ਉਹ ਵੀ ਕੱਲ ਸ਼ੋਅ ਕਰਕੇ ਵੀ ਉਹ ਤਾਂ ਚੱਲ ਘਰੇ ਤਾਂ ਆਪਾਂ ਆਮ ਚੱਲਦਾ ਹੀ ਰਹਿੰਦਾ। ਮੈਂ ਦਬਾ ਦਬ ਗਈ ਆ ਦੇ ਇੱਕ ਮਿੰਟ ਚ ਰੰਗ ਜੇ ਲਾਏ, ਪੈਸੇ ਫੜਾਏ, ਆ ਗਈ, ਮਿੰਟ ਚ ਭੱਜੇ ਹੀ ਬਸ। ਹਾਂ।
ਬਾਕੀ ਜਦੋਂ ਕਿਤੇ ਆਪਾਂ ਨੇ ਜਾਣਾ ਪਿਆਰ ਹੁੰਦਾ ਉੱਥੇ ਆਪਾਂ ਨੂੰ ਜ਼ਿਆਦਾ ਕਾਹਲੀ ਹੋ ਜਾਂਦੀ ਹੈ ਵੀ ਅੱਜ ਮੌਕਾ ਮਿਲਿਆ ਛੇਤੀ ਜਾਈਏ।
ਇਹ ਕਾਹਲੀ, ਛੇਤੀ ਚੱਲ ਛੇਤੀ ਚੱਲ, ਮੈਂ ਕਿਹਾ ਚੱਲ ਛੇਤੀ ਚੱਲ ਛੇਤੀ ਚੱਲ।
ਹਾਂ।
ਤਾਂ ਹੀ ਭੱਜਿਆ ਏ। ਬਾਕੀ ਭਾਈ ਗਾਣਾ ਆਇਆ ਮੇਰਾ, ਤੁਸੀਂ ਸਾਰੇ ਜਾਣੇ ਜ਼ਰੂਰ ਸੁਣਿਓ, ਜੱਗਾ ਦਿੜਬਾ YouTube channel ਤੇ ਆ। ਗਾਣੇ ਦਾ ਨਾਂ ਆ ਬਦਮਾਸ਼ੀ। ਹਨਾ?
ਤੇ ਸ਼ੇਅਰ ਕਰ ਦਿਓ ਹਨਾ ਸਾਰੇ।
ਸਾਰੇ ਜਾਣੇ ਸ਼ੇਅਰ ਕਰਿਓ, ਪਿਆਰ ਦਿਓ।
ਰੀਲਾਂ ਬਣਾ ਕੇ ਦੀਦੀ ਨੂੰ ਟੈਗ ਕਰਿਓ।
ਤੇ ਵਿਆਹ ਸ਼ਾਦੀਆਂ ਤੇ ਮੇਲਿਆਂ ਤੇ ਜ਼ਰੂਰ ਬੁਕਿੰਗ ਕਰਾਇਆ ਕਰੋ।
ਹਾਂਜੀ, ਤੇ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਦੀਦੀ ਖਾੜੇ ਵਾਧੂ ਲਾਉਂਦੀ ਆ।
ਖਾੜੇ ਵਗੈਰਾ ਲੱਗ ਰਹੇ ਨੇ, ਸਹੀ ਗੱਲ ਆ, ਸਾਰਾ ਪਿਆਰ ਆ ਤੁਹਾਡਾ ਸਾਰਿਆਂ ਦਾ।
ਇਹ ਤਾਂ ਹੈ।
ਇਹਦਾ ਤੂੰ ਗਾਣਾ ਲਿਖ ਕਰਨਾ ਬਦਮਾਸ਼ੀ ਦਾ।
ਹਾਂਜੀ ਹਾਂਜੀ।
ਨਹੀਂ, ਜਿਹੜੀ ਵੀਡੀਓ ਬਣਾਉਂਗੇ ਵੀ ਐਲਬਮ ਜਿਹੜੀ ਉਹ ਲੜਾਈ ਲੜੂਈ ਵਾਲਾ ਵਧੀਆ ਢੰਗ ਨਾਲ ਹਨਾ, ਜਿੱਥੇ ਲੜਾਈ ਅੱਜ ਕੱਲ੍ਹ ਲੜਾਈ ਹੁੰਦੀ ਹੈ।
ਤੂੰ ਚੱਲਦਾ ਜੀ।
ਬਦਮਾਸ਼ੀ ਕਰਦੇ ਨੇ ਹਾਲ।
ਕਰਾਂਗੇ ਬਸ ਹੁਣ।
ਬਾਕੀ ਜਿਹੜਾ ਤੁਹਾਡਾ ਪਾਰਟਨਰ ਹੋਇਆ ਕਰਮਾ ਟੱਪਰ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਨੌ ਬਣਾਇਆ ਉਹਨਾਂ ਦਾ ਹਨਾ। ਪਹਿਲਾ ਗਾਣਾ ਕਿੰਨਾ ਚੱਲਿਆ ਤੇ ਉਹਨਾਂ ਦੇਖ ਲਓ।
ਪਹਿਲਾਂ ਮੈਂ ਬਹੁਤ ਗਾਣੇ ਚੱਲੇ।
ਲੋਹਾ ਪੂਰਾ ਜੱਟਾਂ ਤੋਂ ਕਹਿੰਦਾ।
ਬਾਕੀ ਇਹ ਵੀ ਹੈ ਜੀ ਇੱਕ ਗੱਲ
ਹਕੀਕਤ ਹੈ ਕੋਈ ਹੈ ਨਾ।
ਮੈਨੂੰ ਗਾਇਕੀ 'ਚ ਲਿਆਉਣ ਵਾਲੇ ਬਾਈ ਕਰਮਾ ਟੋਪਰ ਹੀ ਨੇ। ਮੈਂ ਸੀਰੀਅਸਲੀ ਦੱਸਾਂ, ਮੈਨੂੰ ਗਾਇਕੀ 'ਚ ਲਿਆਉਣ ਵਾਲੇ ਬਾਈ ਕਰਮਾ ਟੋਪਰ ਆ ਗਏ।
ਨਾਲੇ ਇੱਕ ਗੱਲ
ਉਹਨਾਂ ਨੇ, ਮੈਂ ਅਸਲ 'ਚ ਮੇਰੀ ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ, ਤਾਂ ਉਹਨਾਂ ਨੇ ਮੈਨੂੰ ਆਖਿਆ ਕਿ ਵੀ ਕੋਈ ਗੱਲ ਨਹੀਂ ਰਾਜੇ, ਵੀ ਹਨਾ ਆਪਾਂ ਨਾ ਕਦੇ ਮਿਲਦੇ ਟਾਈਮ ਕੱਢ ਕੇ। ਫਿਰ ਨਾਭੇ ਬਾਈ ਦੀ ਨਾ ਸਿਸਟਰ ਹੈ, ਤਾਂ ਸਾਨੂੰ ਉਹਨਾਂ ਨੇ ਉੱਥੇ ਬੁਲਾਇਆ ਸੀ, ਉੱਥੇ ਗਏ, ਬਸ ਉੱਥੇ ਥੋੜੀ ਜਿਹੀ ਲਾਈਨ ਜੀ ਸੁਣਾਈ, ਤਾਂ ਭਾਜੀ ਕਹਿੰਦੇ ਵੀ ਤੁਹਾਡਾ ਵੋਕਲ ਬਹੁਤ ਵਧੀਆ ਗੀ, ਵੀ ਤੁਸੀਂ ਕਿਉਂ ਨਹੀਂ ਗਾਉਂਦੇ?
ਤੁਹਾਨੂੰ ਕਿੰਨਾ ਟਾਈਮ ਪਹਿਲਾਂ ਮਿਲੇ ਨਹੀਂ ਉਹ?
ਕਰਮਾ ਟੋਪਰ ਭਾਜੀ, ਕਰਮਾ ਟੋਪਰ ਭਾਜੀ, ਮੰਨ ਲਓ ਜਦੋਂ ਮੈਂ ਉਧਰੋਂ ਆਈ ਆ।
3 ਕੁ ਸਾਲ ਵਾਂਗੂ ਹੋਏ।
ਹਾਂ, ਇੰਨਾ ਕੁ ਸਾਲ ਹੀ ਹੋਏ ਨੇ ਬਸ।
ਜਦੋਂ ਉਹ ਵੀਡੀਓ ਕਰਨਾ ਸੀ ਉਦੋਂ ਮਿਲੇ ਸੀ ਹਨਾ ਦੀਦੀ?
ਹਾਂ, ਜਦੋਂ ਮੈਂ ਵੀਡੀਓ ਕਰਨ
ਹਾਂ, ਉਦੋਂ ਤੁਸੀਂ ਗੱਲ ਕਰਦੇ ਸੀ।
ਹਾਂ, ਬਸ ਉਦੋਂ ਦੀ ਗੱਲ ਹੀ ਸੀਗੀ।
ਡੈਡੀ ਹੋਰਾਂ ਨਾਲ ਗੱਲ ਕਰਵਾਈ ਆ।
ਪਹਿਲਾਂ ਵੀ ਗੱਲ ਕਈ ਵਾਰੀ ਕਰੀ ਆ, ਉਹਨਾਂ ਤੋਂ ਬਾਅਦ ਕਰੀ।
ਤੇ ਬਸ ਨਾਲ ਦੀ ਨਾਲ ਫਿਰ ਕਰਮੇ ਭਾਜੀ ਨਾਲ ਇੰਨੇ ਗਾਣੇ ਕੀਤੇ।
ਮਹਾਰਾਜ ਪ੍ਰਕਾਸ਼ ਕਰਾ ਕੇ ਵੀਰੇ ਅਖੰਡ ਪਾਠ।
ਹਾਂ, ਉਹ ਆਏ।
ਹਾਂ, ਉੱਥੇ ਮਿਲੇ, ਹਾਂਜੀ ਹਾਂਜੀ। ਬਸ ਉਸ ਤੋਂ ਬਾਅਦ ਤਾਂ ਫਿਰ ਬਹੁਤ ਸਿੰਗਰਾਂ ਨਾਲ ਗਾ ਲਿਆ, ਤੁਹਾਡਾ ਸਾਰਿਆਂ ਦਾ ਪਿਆਰ।
ਨਾਲੇ ਇੱਕ ਗੱਲ ਹੋਰ ਵੀ ਆ। ਉਹਨੇ ਬਾਈ ਨੇ ਗਾਣੇ ਦਾ ਵੀ ਰੁਪਈਆ ਨੀ ਲਿੱਤਾ ਕੋਈ।
ਬਾਈ ਨੂੰ ਸੁਣਾ ਲੈਣ ਦਿਓ।
ਹਾਂ, ਇਹ ਵੀ ਇੱਕ ਗੱਲ ਹੈ।
ਉਹਨੇ ਗਾਣੇ ਦਾ 1 ਰੁਪਈਆ ਨੀ ਲਿੱਤਾ। ਕਹਿੰਦਾ ਤੁਹਾਡਾ ਮੁੰਡਾ ਮੇਰਾ ਮੁੰਡਾ।
ਅੱਛਾ।
ਮੇਰਾ ਮੁੰਡਾ ਕਹਿੰਦਾ।
ਫੇਰ
ਮੈਂ ਕੋਈ ਗਾਣੇ ਦਾ ਪੈਸਾ ਨਹੀਂ ਲੈਂਦਾ।
ਇਹ ਗੱਲ ਸੱਚ ਹੈ। ਬਾਈ ਨੇ ਮੇਰੇ ਨਾਲ ਹੁਣ ਤੱਕ ਜਿਹੜੇ ਮੇਰੇ ਨਾਲ ਗਾਣੇ ਨੇਗੇ, ਮੰਨ ਲਓ ਬਾਈ ਤੋਂ ਜੀ ਜੇ ਅਸੀਂ ਵੀ ਕਰਵਾਏ ਆ ਲਿਖੇ ਹੋਏ ਹਨਾ, ਤਾਂ ਬਾਈ ਨੇ ਇਹ ਗੱਲ ਉਹਨਾਂ ਦੀ ਸੱਚੀ ਕਹਿਣ ਯੋਗ ਆ ਕਿ ਕਰਮੇ ਟੋਪਰ ਭਾਜੀ ਨੇ ਕਦੇ ਵੀ ਸਾਨੂੰ ਐ ਨਹੀਂ ਕਿਹਾ ਮੈਂ ਤੁਹਾਡੇ ਤੋਂ ਪੈਸੇ ਲੈਣਾ।
ਦੇਖ ਲਓ
ਉਹ ਕਹਿੰਦੇ ਵੀ ਨਹੀਂ, ਵੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਆ ਇੱਕ ਦੂਜੇ ਭੈਣ ਭਾਈ ਦੀ ਹਨਾ, ਵੀ ਇਹ ਜ਼ਰੂਰੀ ਹੈ।
ਹਾਂ, ਬਿਲਕੁਲ, support।
ਤਾਂ ਮੈਂ ਭਾਜੀ ਦਾ ਵੀ ਬਹੁਤ thank you ਕਰਦੀ ਹਾਂ ਜਿਹੜੇ ਮੈਨੂੰ ਇੰਨੀ ਸਪੋਰਟ ਕਰਦੇ ਨੇ।
ਇਹ ਤਾਂ ਇਹ ਕੋਈ ਇਹ ਕਰਦਾ ਜੀ।
ਬਾਕੀ ਸਭ ਤੋਂ ਵੱਡਾ ਮੈਂ ਇੱਕ ਹੋਰ ਵੀ ਆ, ਕੋਈ ਫਾਰਮੈਲਿਟੀ ਨਹੀਂ। ਇੱਧਰ ਮੈਂ ਆਪਣੇ ਪਰਿਵਾਰ 'ਚ ਬੈਠੀ ਹਾਂ ਤੇ ਲੜ ਵੀ ਪੈਂਦੀ ਆ ਮੈਂ, ਫਿਰ ਵੀ ਪੈਂਦੀ ਆ, ਫੇਰ ਆ ਜਾਈਦਾ, ਲੜ ਲੁੜ ਕੇ ਫੇਰ ਆ ਜਾਈਦਾ, ਤੇ ਹੁੰਦੀ ਰਹਿੰਦੀ ਹੈ ਤਾਂ ਹਨਾ, ਜਿੱਥੇ ਪਿਆਰ ਉੱਥੇ
ਪਿਆਰ ਆ।
ਹੋਰ ਹੋਰ ਉਹ ਕਿਹੜਾ ਆਪਾਂ ਲੜਦੇ ਨਹੀਂ ਘਰੇ।
ਪਤਾ ਹੀ ਆ।
ਨਹੀਂ, ਦੋ ਭਾਂਡੇ ਖੜਕਣੇ ਚਾਹੀਦੇ ਨੇ, ਫੇਰ ਇਹ ਪਤਾ ਲੱਗਦਾ ਭਾਂਡੇ ਵੀ ਹੈਗੇ ਨੇ।
ਜੇ ਕਸਰ ਰਹਿ ਜਾਂਦੀ ਹੈ, ਇਹ ਖੜਕਾ ਦਿੰਦਾ ਹੈ, ਇਹ ਲੜ ਪੈਂਦਾ ਮਾੜਾ ਮੋਟਾ ਜੇ ਕਸਰ ਰਹੇ।
ਅੰਦਰ ਜਿਹੜੀ ਖੋਬ ਹੁੰਦੀ ਹੈ ਉਹ ਨਾ ਰੱਖੋ।
ਜਦੋਂ ਬੰਦੇ ਦੇ ਅੰਦਰ ਹੋਗਾ, ਉਹ ਅੰਦਰੋਂ ਢੂਈ ਜਾਊ, ਉਹਨੂੰ ਬਾਹਰ ਕੱਢ ਦੋ, ਗੁੱਸਾ ਖਤਮ।
ਗੱਲ ਹੋ ਗਿਆ ਕਰੋੜ ਦਾ ਜਿਹੜੇ ਬੰਦੇ ਨਾਲੇ ਬਾਕੀ
ਕੋਈ ਫਰਕ ਨਹੀਂ ਪੈਂਦਾ। ਨਾਲੇ ਬੰਦੇ ਦੇ ਮਨ 'ਚ।
ਬਾਈ ਲਾਇਆ ਫੋਨ, ਬਾਈ ਨੇ ਲਾਇਆ ਫੋਨ। ਲੜੀ ਤਾਂ ਮੈਂ ਇਹਦੇ ਨਾਲ ਲੜੀ ਹੋਈ ਸੀ। ਇਹ ਗੱਲ ਅੱਜ ਮੈਂ ਬਲੌਗ 'ਚ ਦੱਸਦੀ ਹਾਂ। ਉਸ ਦਿਨ ਲੜ ਕੇ ਗਿਆ ਸੀ ਮੇਰੇ ਨਾਲ ਇਹ।
ਮੈਂ ਲੜ ਕੇ ਗਿਆ ਸੀ ਉਹਦੇ ਨਾਲ। ਆਕੜੇ ਤੇ ਲਾਈ।
ਪਰਮਾਤਮਾ ਹੀ ਨਾ, ਲੜ ਕੇ ਤਾਂ ਮੇਰੇ ਨਾਲ ਇਹ ਗਿਆ ਸੀ, ਜਦ ਤੱਕ ਉੱਤੋਂ ਆ ਗਿਆ ਪਰਮਜੀਤ ਬਾਈ ਦਾ ਫੋਨ। ਬਸ ਫਿਰ ਹੋਰ ਤਾਂ ਕਿਤੇ ਕੁਝ ਨਿਕਲਿਆ ਨਹੀਂ, ਇਹਨੂੰ ਬੋਲਤਾ ਮੈਂ।
ਫੜਾ ਸੇ ਤੇ
ਇਹਨੂੰ ਮੈਂ 10 ਦਿਨਾਂ ਬਾਅਦ ਦੱਸਿਆ।
ਉਹਦੇ ਇਹਦਾ ਵੀ
ਉਦੋਂ ਇਹਦਾ ਵੀ ਸੀ। ਹਾਂ, ਮੈਂ ਸੱਚ ਦਾ ਇਹਨੂੰ ਬੋਲਤਾ ਭਾਈ ਮੈਂ। ਇਹਨੂੰ ਮੈਂ ਫਿਰ ਦੱਸਿਆ ਬਾਅਦ ਚ ਵੀ, ਮੈਂ ਕਿਹਾ ਵੀ ਮੈਂ ਉੱਥੇ ਆਏ ਬੋਲਤਾ।
ਮੈਂ ਕਿਹਾ ਚਲੋ ਗੱਲ ਕੋਈ ਗੱਲ ਨਹੀਂ, ਠੰਡੀ ਪੈਣ ਤੇ ਗੱਲ ਨੂੰ ਫੇਰ ਕਰਾਂਗੇ ਗੱਲ।
ਜਿੱਦਾਂ ਦੇ ਕੰਮ ਉੱਥੇ ਹੋਇਆ ਤੇਰਾ ਬਣਾ ਲਾ ਬਾਕੀ ਪਹਿਲਾ ਟਾਈਮ ਤੇ ਅਸੀਂ ਨੂੰ ਉੱਥੇ ਹੋਇਆ ਨਾ ਬਾੜੇ ਚ ਫੇਰ ਚੱਲੇ।
ਉੱਥੇ ਹੀ ਆ ਜੀ।
ਕਿਹੜਾ?
ਪਾਥੇ ਸੀ ਨਿਕਲਦੇ ਪਰ
ਤੁਸੀਂ ਗੈਲ ਪਏ ਦੇ ਬਾਕੀ।
ਯਾਦ ਆ। ਹਾਂ।
ਆਏ ਤਾਂ ਵਿਚਾਰੇ, ਆਏ ਤਾਂ ਵਿਚਾਰੇ ਇਹ ਊਂ ਛੱਡਣ ਤੇ ਊਂ ਕੁੱਟ ਕੇ ਦਵਾਲ
ਮੈਂ
ਉਹ ਫਰੀ ਦਾ ਹੀ ਕਟਾਪਾ ਕਰਾ ਤਾ।
ਚਲੋ ਤਾਂ ਹੁੰਦੀ ਹੈ।
ਸਹੀ, ਚੱਲ ਕੋਈ ਨੀ, ਚੱਲਦਾ ਰਹਿੰਦਾ।
ਜੇ ਕੋਈ ਚੀਜ਼ ਚੱਲਦੀ ਹੋਵੇ, ਉਹਦਾ ਕਹਣਾ ਕੋਈ ਵਧੀਆ ਹੁੰਦਾ ਹੋਵੇ ਤੇ ਕੁੱਟ ਪੈ ਜੇ ਕੋਈ ਮਾੜੀ ਨਹੀਂ।
ਹਾਂਜੀ। ਕੋਈ ਡਰ ਨਹੀਂ।
ਇਹ ਤਾਂ ਹੈ।
ਸਹੀ ਕੰਮ ਤੇ ਕੁੱਟ ਪੈ ਜੇ ਕੋਈ ਮਾੜੀ ਨਹੀਂ ਹੈਗੀ। ਗਲਤ ਕੰਮ ਤੇ ਕੁੱਟਣਾ ਹੋਵੇ, ਸਹੀ ਤੇ ਵਜੇ ਕੋਈ ਚੱਕਰ ਨਹੀਂ।
ਕੋਈ ਚੋਰੀ ਕਰੀ ਸੀਗਾ ਤਾਂ ਪਈ।
ਹਾਂ।
ਆਹੋ, ਪਾਥੀਆਂ।
ਬਈ ਪਾਥੀਆਂ ਚੋਰੀਆਂ ਕਰੀ ਜਾਂ ਬਾਪੂ ਨੇ ਕਰੀ ਜਾਂਦੇ ਆ। ਸਿੱਧੀ ਗੱਲ ਆ, ਬਾਪੂ ਨੇ ਕਰੀ।
ਨਹੀਂ, ਹੁਣ ਤਾਂ ਮੈਂ ਇੱਕ ਚਲੋ ਬਾਕੀ ਤਾਂ ਹਨਾ ਹੁੰਦਾ ਆ, ਬਹੁਤ ਜਾਣੇ ਮੈਨੂੰ ਪੁੱਛਦੇ ਹੁੰਦੇ ਆ ਕਿ ਵੀ ਤੁਸੀਂ ਨਾ ਵੀ ਉੱਭੇ ਵਾਲੇ ਜਿਹੜੇ ਵੀ ਹੈਗੇ ਨੇ, ਉਹਨਾਂ ਦੇ ਕੁੜੀ ਹੋ ਯਾਰ ਤੁਸੀਂ।
ਹੁਣ ਇਹ ਲੰਘ ਗਏ ਬਈ, ਅਸੀਂ ਫਸ ਗਏ।
ਹਾਂ, ਹਮੇਸ਼ਾ।
ਤੁਹਾਡੀ ਸ਼ਕਲ ਬਹੁਤ ਲੋਕ।
ਬਹੁਤ ਕਹਿੰਦੇ।
ਹਾਂ।
ਮੈਂ ਸੱਚ ਕਹਿ ਰਹੀ ਆ ਤਾਂ ਮੈਂ ਕਹਿ ਦਿੰਦੀ, ਕਹਿੰਦੀ ਆ ਵੀ ਹਾਂ ਬਿਲਕੁਲ ਹਨਾ, ਵੀ ਜ਼ਰੂਰੀ ਨਹੀਂ ਹੁੰਦਾ ਵੀ ਢਿੱਡੋਂ ਜੰਮੇ ਜਿਹੜੇ ਹੁੰਦੇ ਆ, ਉਹ ਆਪਦੇ ਹੁੰਦੇ ਨੇ ਹਨਾ। ਜੇ ਆਪਣਾ ਪਿਆਰ ਕਿਤੇ ਹੋਵੇ ਤਾਂ ਉਹ ਵੀ ਆਪਦੇ ਹੁੰਦੇ ਨੇ ਹਨਾ, ਏਦਾਂ ਨਹੀਂ ਹੁੰਦਾ।
ਹਾਂ, ਇਹ ਤਾਂ ਹੈਗਾ।
ਮੈਨੂੰ ਬਹੁਤ ਸਾਰੇ ਪੁੱਛਦੇ ਹੁੰਦੇ ਨੇ ਹਨਾ, ਮੈਂ ਕਹਿੰਦੀ ਨਹੀਂ ਬਿਲਕੁਲ।
ਸਾਨੂੰ ਵੀ ਐਂ ਕਹਿੰਦੇ ਨੇ, ਬੱਬੂ ਤੁਹਾਡੀ ਕੁੜੀ ਹੁਣ ਦੀਂਦੀ ਨਹੀਂ।
ਅਸੀਂ ਬਾਈ ਆਈ ਸ਼ਾਮ ਨੂੰ ਤਾਂ ਆਪਦੇ ਘਰ ਚ ਆ ਜਾਂਦਾ।
ਹਾਂ,
ਕਿਸੇ ਦੇ ਘਰ ਚ ਤਾਂ ਰਾਤ ਨੂੰ ਕਿਉਂ ਵਗ ਜਾਂਦੇ?
ਹੋਰ ਹੋਰ, ਇਹ ਤਾਂ ਹੈਗਾ।
ਬਾਕੀ ਇੰਨਾ ਕੁ ਪਿਆਰ ਰਿਹਾ ਸਾਰਿਆਂ ਦਾ, ਉਦੋਂ ਬਾਅਦ ਤਾਂ ਫਿਰ ਸਿੰਗਰਾਂ ਦੀ ਲਾਈਨ ਹੀ ਲੱਗ ਗਈ। ਫਿਰ ਗਾਉਂਦੇ ਗਾਉਂਦੇ ਗਏ ਆਪਾਂ ਕਰਮਾ ਟੋਪਰ ਭਾਜੀ, ਫਿਰ ਹਰਬੰਸ ਰਸੀਲਾ ਭਾਜੀ, ਫਿਰ ਇੱਕ ਹਰਜੀਤ ਜੋਗਾ ਭਾਜੀ, ਠੀਕ ਹੈ, ਤੇ ਫਿਰ ਪਿੰਦੇ ਸ਼ਾਹ ਭਾਜੀ ਹਨਾ, ਤਾਂ ਫਿਰ ਆਤਮਾ ਬੁੱਢੇ ਵਾਲੀ ਆ ਭਾਜੀ, ਠੀਕ ਹੈ, ਫਿਰ ਤਾਂ ਬਸ।
ਆਤਮਾ।
ਜਿਹੜੇ ਉਹਨਾਂ ਨਾਲ ਉਹ ਕੁੜੀ ਆ ਨਾ, ਉਹਦੇ ਵਿੱਚ ਵੀ ਤੁਹਾਡਾ ਉਹ ਆਇਆ ਤੀ।
ਹਾਂ।
ਅਮਰ ਰੋਜੀ ਦੀ।
ਹਾਂ,
ਹਾਂ, ਅਮਰ ਰੋਜੀ ਦੀ ਦੇ ਗਾਣੇ 'ਚ ਮੈਂ ਬਿਲਕੁਲ ਭਾਜੀ ਨਾਲ ਵੀ, ਪਿੰਦੇ ਸ਼ਾਹ ਭਾਜੀ ਨਾਲ ਵੀ ਕਰੇ।
ਹਾਂ, ਮੈਂ ਦੇਖਿਆ।
ਸਾਰੇ ਸਾਰੇ ਸਿੰਗਰ ਬਹੁਤ ਜ਼ਿਆਦਾ ਰਿਸਪੈਕਟਡ ਨੇ, ਬਹੁਤ ਜ਼ਿਆਦਾ ਕਰਦੇ ਨੇ।
ਹੂੰ, ਵਧੀਆ।
ਸਹੀ ਗੱਲ ਦੱਸੀਏ।
ਬਾਕੀ ਆਪਣਾ ਆਪ ਸਹੀ ਹੋਣਾ ਜ਼ਰੂਰੀ ਆ ਹਨਾ।
ਹਰਜੀਤ ਧਲੇਰੀਆ ਭਾਜੀ ਜਿਨ੍ਹਾਂ ਨਾਲ
ਪੁਰਾਣੇ ਕਲਾਕਾਰ ਉਹਨਾਂ ਨੂੰ
ਹਾਂ।
ਲੇਟੈਸਟ ਮੇਰੇ ਗਾਣੇ ਖਾੜੇ ਲੱਗ ਰਹੇ ਨੇ, ਦਲਜੀਤ ਧਲੇਰੀਆ ਭਾਜੀ ਧੂਰੀ ਤੋਂ ਨੇ।
ਆਪਾਂ ਨੂੰ ਜ਼ਿਆਦਾ ਪਤਾ। ਕੱਲ ਨੂੰ ਵੀ ਖਾੜਾ ਹੋਣਾ।
ਕੱਲ ਨੂੰ ਉਹਨਾਂ ਨਾਲ ਸਾਡੇ ਦੋ ਫੰਕਸ਼ਨ ਨੇਗੇ, ਲਾਈਵ ਵੀ ਚੱਲੂਗਾ, ਦੇਖਿਓ। ਤੇ ਅੱਜ ਕੱਲ ਉਹਨਾਂ ਨਾਲ ਮੇਰਾ ਚੱਲ ਰਿਹਾ ਹੁਣ।
ਪਤਾ ਕੀ ਆ, ਸਹੀ ਹੈ ਨਾ।
ਹਾਂ, ਮੇਨ ਚੀਜ਼ ਆਪਾਂ ਸਹੀ
ਜਦੋਂ ਆਪਾਂ ਸਹੀ ਆ, ਮੇਨ ਤਾਂ ਆਪਣੇ ਦਾ ਮੁੱਦਾ, ਜਦੋਂ ਬੰਦਾ ਆਪ ਸਹੀ ਆ।
ਉਹੀ ਗੱਲ ਹੁੰਦੀ ਹੈ ਨਾ।
ਉਹ ਸਾਰੇ ਸਹੀ ਹੁੰਦੇ ਆ।
ਮੈਂ ਉਹੀ ਗੱਲ ਹੈ ਵੀ ਮਨ ਦੇ ਵਿੱਚ ਗੱਲ ਰੱਖੋ, ਉਹ ਕਰ ਦੋ।
ਬਸ, ਬਸ।
ਅਗਲੇ ਨੂੰ ਗੁੱਸਾ ਲੱਗਿਆ ਕੋਈ ਚੱਕਰ ਨਹੀਂ, 2 ਮਿੰਟ ਦਾ।
ਨਹੀਂ, ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਵੀ ਸੁਣਿਆ ਸੀਗਾ ਵੀ ਜਿਹੜੀ ਮਿਸ ਪੂਜਾ ਆ ਹਨਾ, ਵੀ ਉਹਨੇ ਸਿੰਗਰ ਕਿੰਨੇ ਜ਼ਿਆਦਾ ਸਿੰਗਰਾਂ ਨਾਲ ਗਾਣੇ ਕੀਤੇ ਨੇ, ਕਹਿੰਦੇ ਤੂੰ ਲਾਈਵ 'ਚ ਧੱਕਾ ਦਾਤਾ, ਕਹਿੰਦੇ ਤੂੰ ਸਟੇਜਾਂ ਤੇ ਧੱਕਾ ਚੱਕਦਾ।
ਤੜਕੇ ਨੂੰ ਸਹੀ ਹੋ ਜਾਂਗੇ। ਜੇ ਮਨ ਦੇ ਵਿੱਚ ਆਪਾਂ ਗੱਲਾਂ ਉਹ ਕਰਨੀ
ਮੈਂ ਕਿਹਾ ਆਈਆਂ ਫਿਰ।
ਚਲੋ ਵਧੀਆ।
ਕੰਮ ਮਿਲਣਾ ਚਾਹੀਦਾ ਜਿੱਥੇ ਮਰਜ਼ੀ ਹੋਵੇ।
ਹਾਂਜੀ।
ਸਾਡਾ ਤਾਂ ਕਹਿੰਦੇ ਸਿੱਧਾ ਸਾਦਾ ਕੰਮ ਆ, ਕੋਈ ਹਾਂ, ਉਹ ਕਿਤਾ ਸ਼ੂ ਖਾਣ ਵਾਲਾ ਬੰਦਾ ਵੀ ਐ ਕਰਨੀ।
ਕਿ ਨਹੀਂ?
ਉਹ ਤਾਂ ਇਹਨਾਂ ਨੂੰ ਲਾਉਣਾ ਹੀ ਨਹੀਂ ਹੁੰਦਾ।
ਹਾਂ, ਉਹ ਤਾਂ ਗੱਲ ਆ।
ਸਾਨੂੰ ਬਹੁਤ ਨੇ ਕਿਹਾ, ਕਹਿੰਦੇ ਬੱਬੂ ਤਾਂ ਗਾਉਣ ਲੱਗੇ, ਕਹਿੰਦੇ ਵੀ ਹਾਂ ਭਾਈ ਗਾਉਂਦੀ ਆ ਉਹ ਤਾਂ ਹੁਣ।
ਜਿਹੜਾ ਉਹਨੇ ਕਿਹਾ ਨਾ ਕਰਦਾ ਬੱਬੂ ਤਾਂ ਵੀ ਗਾਉਣ ਲੱਗੀ, ਮੈਂ ਹਾਂ ਜੀ।
ਹਾਂ, ਆਪੇ ਗਾਉਣ ਲੱਗੇ।
ਜਿੱਧਰ ਕੰਮ ਚੱਲ ਪਏ ਵਧੀਆ ਕਿ ਨਹੀਂ?
ਨਹੀਂ, ਪਰ ਫਿਲਮ ਵਾਲਾ ਕੰਮ ਆ ਜਿਹੜਾ, ਇਹ ਨਹੀਂ ਮੈਂ ਛੱਡਣਾ। ਅਸਲ 'ਚ ਪਤਾ ਕੀ ਹੈ, ਜਿਹੜੀ ਸੱਚਾਈ ਆ, ਫਿਲਮ ਵਾਲਾ ਕੰਮ ਕੁੜੀਆਂ ਵਾਸਤੇ ਸਾਰੀ ਉਮਰ ਹੈ। ਜਿੱਦਾਂ ਜਿੱਦਾਂ ਉਹਦੀ ਉਮਰ ਜਾਂਦੀ, ਉਦਾਂ ਉਦਾਂ ਉਹਦੇ ਕਰੈਕਟਰ ਜਾਂਦੇ ਨੇ।
ਜਾਂਦੇ ਆ।
ਜਿਹੜਾ ਹੁਣ ਸਿੰਗਿੰਗ ਦਾ ਕੰਮ ਆ, ਉਹ ਤਾਂ ਜਿੰਨਾ ਚਿਰ ਆਪਣਾ ਚਿਹਰਾ ਮੋਹਰਾ ਲੋਕਾਂ ਨੂੰ ਵਧੀਆ ਦਿੰਦਾ ਆ ਜਾਂ ਆਪਣੀ ਸਿੰਗਿੰਗ ਲਈ ਵੋਕਲ ਆਪਣੀ, ਬਸ ਓਨਾ ਟਾਈਮ ਹੈ। ਮੈਂ ਨਹੀਂ ਕਹਿੰਦੀ ਵੀ ਸਿੰਗਿੰਗ ਮਾੜੀ ਆ ਜਾਂ, ਪਰ ਗੱਲ ਮੈਂ ਟਾਈਮਿੰਗ ਦੀ ਕਰਦੀ ਆ ਵੀ ਕਿਵੇਂ ਕਿਵੇਂ ਆ ਹਨਾ। ਤਾਂ ਮੈਂ ਫਿਲਮਾਂ ਕਰਕੇ ਮੈਨੂੰ ਇਹ ਆ ਵੀ ਜਿੱਦਾਂ ਨਿਰਮਲ ਰਿਸ਼ੀ ਮੈਡਮ ਨੂੰ ਸਨਮਾਨਿਤ ਕੀਤਾ ਗਿਆ, ਕਿਸੇ ਟਾਈਮ ਦਾ ਵੀ ਸਮਾਂ ਆਊਗਾ। ਹਨਾ, ਆਸ ਰੱਖੀ ਹੋਈ ਆ, ਦੇਖੋ ਆਸਾਂ ਨਾਲ ਮੁਰਾਦਾਂ ਨੇਗੀਆਂ।
ਇਹ ਤਾਂ ਹੈਗਾ।
ਇਹ ਹੁਣ ਆਪਾਂ ਉਹਨੂੰ ਕਿਉਂ ਕੀ ਵੀ ਅੱਜੇ ਲੱਗੇ ਸਾਰਾ ਪਤਾ ਨਹੀਂ ਕਿੰਨੇ ਚਿਰ ਦੇ ਲੱਗੇ ਨੇ ਉਹ।
ਫੇਰ
ਸਾਰੀ ਉਮਰ ਹੀ ਲੰਘ ਗਈ।
ਹਨਾ, ਹਾਂ।
ਬਜ਼ੁਰਗ ਹੋ ਗਏ।
ਪਹਿਲੀ ਪੌੜੀ ਤੋਂ ਸਟਾਰਟਿੰਗ ਕਰਨਾ ਪੈਂਦਾ, ਫਿਰ ਜੇ ਆਪਾਂ ਊਂ ਛਾਲ ਮਾਰ ਕੇ ਜਿਹੜਾ ਫਿਰ ਡਿੱਗਾਂਗੇ।
ਬਿਲਕੁਲ।
ਪਰ ਮੇਰੀ ਇੱਕ ਸੋਚ ਹੁੰਦੀ ਆ ਵੀ ਜਿੰਨਾ ਤੁਸੀਂ ਸਹਿਜੇ ਸਹਿਜੇ ਆਪਣੀ ਮਿਹਨਤ ਦੇ ਨਾਲ ਚੱਲੋਗੇ, ਉਹ ਤੁਸੀਂ ਲੌਂਗ ਟਾਈਮ ਆ। ਜਿੰਨਾ ਤੁਸੀਂ ਕਿਸੇ ਨੂੰ ਕੱਟ ਮਾਰਨ ਦੀ ਕੋਸ਼ਿਸ਼ ਕਰੋਗੇ ਨਾ ਇਦਾਂ ਇਦਾਂ, ਤਾਂ ਉਹ ਲੌਂਗ ਟਾਈਮ ਨਹੀਂ ਹੈਗਾ। ਮੈਂ ਆਵਾਜ਼ ਪੰਜਾਬ ਦੀ 'ਚ ਜਦੋਂ ਗਈ ਆ, ਮੈਂ ਸੱਚੀ ਨਹੀਂ ਸੋਚਿਆ ਸੀ, ਅਸੀਂ ਦੋਨੇ ਬੈਠੇ ਸੀ ਜਦੋਂ ਵਿਪਨ ਜੋਸ਼ੀ ਬਾਈ ਆ ਜਿਹੜਾ MH1 ਤੇ ਬਹੁਤ ਸ਼ੋਅ ਕਰਦਾ, ਉਹਦਾ ਮੈਨੂੰ ਫੋਨ ਆਇਆ ਸੀ ਹਨਾ, ਤਾਂ ਮੈਨੂੰ ਯਕੀਨ ਵੀ ਨਹੀਂ ਹੋਇਆ ਸੀ ਕਿ ਮੈਨੂੰ ਐਂ ਕਹਿ ਰਿਹਾ ਵੀ ਤੂੰ MH1 ਤੇ ਚੱਲ। ਮੈਂ ਕਹਿ ਰਹੀ ਸੀ ਮੇਰੇ ਵਰਗੇ ਨੂੰ ਕਿਹਨੂੰ ਸਿਲੈਕਟ ਕਰਨਾ ਪੇਂਡੂ ਬੰਦੇ ਨੂੰ, ਪਰ ਮੈਨੂੰ ਉਮੀਦ ਨਹੀਂ ਸੀ ਮੈਂ ਇੰਨੇ ਕਲੀਅਰ ਕਰ ਆਉਂਗੀ ਉੱਥੇ। ਬਹੁਤ ਵਧੀਆ।
ਉਹ ਵੀ ਬਹੁਤ ਵੱਡੀ ਗੱਲ ਸੀ, ਤੁਸੀਂ ਉੱਥੇ ਜਾ ਕੇ ਆਏ ਹੋ ਹਨਾ।
ਉਸ ਤੋਂ ਬਾਅਦ ਝਾਕਾ ਵੀ ਖੁੱਲ ਗਿਆ।
ਹਾਂ ਜੀ, ਡਰ ਜਾ ਨਿਕਲ ਗਿਆ।
ਉਸ ਤੋਂ ਬਾਅਦ ਝਾਕਾ ਵੀ ਖੁੱਲ ਗਿਆ ਫਿਰ MH1 ਤੇ ਜਾਣ ਤੋਂ ਬਾਅਦ ਹਿੰਮਤ ਬੜੀ ਆਈ ਫਿਰ ਗਾਉਣ ਦੀ। ਹੁਣ ਮੈਨੂੰ ਸਾਰੇ ਕਹਿੰਦੇ ਨੇ ਤੂੰ ਖਾਂਦੀ ਕੀ ਆ, ਇੰਨੀਆਂ ਹੇਕਾਂ ਲਾਉਣੀ ਐ, ਤੂੰ ਖਾਂਦੀ ਕੀ ਆ?
ਡਰ ਨਿਕਲ ਗਿਆ।
ਮੈਂ ਖਾਂਦੀ ਕੋਈ ਪੈਸਾ।
ਹਾਂ, ਬਾਕੀ ਪਿਆਰ ਆ।
ਖਾਂਦੀ ਕੀ ਆ?
ਦਿਮਾਗ ਬਾਈ ਦਾ ਖਾਂਦੀ ਆ।
ਪਰ ਮੇਰਾ ਦਿਮਾਗ ਸਾਰਾ ਇੱਧਰ ਵੱਜਦਾ।
ਇੱਕ ਸਿਰ ਕਰਾਂ ਜਾ ਕੇ ਦੇਖੇ ਪੈਸਾ ਵੀ ਲੱਗੇ।
ਇਹ ਕਹਿੰਦਾ ਜੇ ਰਸ਼ਨ ਕੋਲੇ ਬਹਿ ਜਾਓ, ਕਹਿੰਦਾ ਰਸ਼ਨ ਲੱਗ ਜਾਂਦਾ, ਡੈਡੀ ਮੈਂ ਫਲਾਣੇ ਗਾਣੇ ਤੇ ਗਾਣਾ ਲਿਖਿਆ ਮੰਨ ਲਓ, ਕਹਿੰਦਾ ਜੇ ਇਹਦੇ ਕੋਲ ਬਹਿ ਜਾਓ ਇਹ ਲੱਗੀ ਰਹਿੰਦੀ ਹੈ, ਕਹਿੰਦਾ ਮੈਨੂੰ ਚਿੱਤ ਕਰਦਾ ਮੈਂ ਵੀ ਗਾਉਣ ਲੱਗ ਜਾ ਇੱਕ ਦਿਨ।
ਐ ਕਰ ਕਰ ਬਾਈ, ਹੈੱਡਫੋਨ ਪਾ ਕੇ ਬਹਿ ਜਾ ਕਰ, ਕੋਈ ਗੁੰਮ ਜੇ ਹੈੱਡਫੋਨ ਲੈ ਲਾ।
ਦੇਖ ਲਿਆ ਕਰ, ਕੋਈ ਡਰ ਨਹੀਂ ਹੈਗਾ।
ਲੈ ਲੈ।
ਘਰ ਦੀ ਮੁਰਗੀ ਦਾਲ ਬਰੋਬਰ ਆ, ਕੋਈ ਪਤਾ ਨਹੀਂ।
ਪਤਾ ਕੀ ਗੱਲ ਆ, ਮੁੰਡੇ ਨੂੰ ਚਾਅ ਹੈਗਾ, ਉਹ ਕਹਿੰਦਾ ਮੈਨੂੰ ਤੇਰਾ ਮੈਨੂੰ ਬੀਕਾਮ ਜਾਣ ਦੇ ਕਾਲਜ ਚ, ਕਹਿੰਦਾ ਫਿਰ ਮੈਂ ਆਇਆ ਕਰੂੰਗਾ।
ਉਹਨੂੰ ਬਹੁਤ ਚਾਅ ਆ।
ਬਾਜ ਮਰ ਜੂਗੀ ਆਪੇ, ਵਧੀਆ ਬਾਜ ਵਧੀਆ ਹੈਗੀ।
ਲੈ ਲੈ ਲੈ, ਸਾਡੇ ਤਾਂ ਲੜਾਈ ਹੋ ਜਾ ਕਰਨੀ
ਫਿਰ ਗੱਲ ਹੋਰ ਆ।
ਸਾਡੇ ਤਾਂ ਸੁਰ ਪਿੱਛੇ ਲੜਾਈ ਸਟੇਜ ਤੇ ਹੋ ਜਾ ਕਰਨੀ ਆ।
ਸਾਰਾ ਟੱਬਰੇ ਸਿੰਗਰਾਂ ਦਾ।
ਅਜੇ ਮੇਰੀ ਗੱਲ ਸੁਣ, ਆਪਾਂ ਕਿਸੇ ਹੋਰ ਸਿੰਗਰ ਨਾਲ ਗਾਉਂਦੇ ਆ ਤਾਂ ਇਹ ਵੀ ਸੋਚ ਲਓ ਕੁੜੀ ਲੜਨਾ ਪਵੇ, ਇਹਨੇ ਥੋੜੀ ਸੋਚਣਾ, ਇਹ ਤਾਂ ਕਹਿੰਦਾ ਮੇਰੇ ਘਰ ਨਹੀਂ ਚੱਲਣ ਦੇ, ਲੜੀ ਪੈਣੀ ਆ।
ਸਾਰੀ ਗੱਲ ਜੀ ਸਾਰਾ ਮੈਂ।
ਇੱਕ ਦੂਜੇ ਦੇ ਮੂਡ ਦੀ ਚੱਲਿਆ ਕਰੋ।
ਇੱਕ ਫਿਲਮ ਬਣਾ ਕੇ
ਤੇ ਐਂ ਨਾ ਵੀ ਚਾਰ ਭਾਂਡੇ ਸਟੇਜ ਤੇ ਲੜ ਪੈਣਾ।
ਕੋਈ ਪਾਉਣੀ ਕੋਈ ਇਹਨੇ ਬਣਾਤੀ। ਹੁਣ ਸਿੰਗਿੰਗ ਜਾਂ ਕੋਈ ਪ੍ਰੋਗਰਾਮ ਵਾਲਾ ਬੁੱਕ ਕਰ ਲਿਆ, ਇਹ ਗੱਲ ਆ, ਇਹਨੂੰ ਕੋਈ ਟੈਨਸ਼ਨ ਨਹੀਂ ਕੀ ਤੋਂ ਕੀ ਲੈਣਾ ਉਹਨੇ ਕੀ ਦੇਣਾ।
ਮੈਨੂੰ ਕੋਈ ਟੈਨਸ਼ਨ ਥੋੜੀ ਤੇ ਸਟੇਜ ਤੇ ਇਹਨਾਂ ਨੇ ਕਰਨਾ।
ਜੇ ਕਿਤੇ ਮੈਂ ਸਿੰਗਿੰਗ ਤਾਂ ਨਿਗਾਹ
ਮੈਂ ਤਾਂ ਗਾਇਆ ਨਿਕਲੇ ਬਸ ਗੱਲ ਮੁੱਕੀ।
ਵੀ ਉਹੀ 4 ਰੁਪਏ ਬਣਦੇ ਨੇ, ਉਹੀ ਵੀ ਲੁਕੋ ਲੂਗਾ, ਕਿਉਂਕਿ ਇੱਕ ਬੰਦਾ ਆਪਾਂ ਨੂੰ ਸਪੈਸ਼ਲ ਵੀ ਚਾਹੀਦਾ ਨਾ।
ਮਿਹਨਤ।
ਉਹ ਯਾਰ ਉਹਨੂੰ ਸਾਰਾ
ਉਹਦੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ ਉਹ ਬੰਦੇ ਦੀ, ਕਿਉਂਕਿ ਉਹਨੇ ਪ੍ਰੋਗਰਾਮ ਫੜਨਾ ਵੀ ਹੁੰਦਾ, ਉਹਨੂੰ ਦੇਖਣਾ ਵੀ ਹੁੰਦਾ ਵੀ ਇਹ ਕਿਵੇਂ ਨੇ ਆਹ ਕੀ ਗੱਲਬਾਤ ਆ, ਉਹ ਤੋਂ ਪੈਸਾ ਕਿੱਦਾਂ ਲੈਣਾ, ਕਲੈਕਸ਼ਨ ਵੱਲ ਦੇਖਣਾ ਹੁੰਦਾ।
ਸਾਰੇ ਪਾਸੇ ਨਿਗਰਾਨੀ ਹੁੰਦੀ ਉਹਦੀ। ਬਿਲਕੁਲ।
ਇਹਨਾਂ ਦੀ ਸਿਰਦਰਦੀ ਬਾਹਲੀ ਹੋ ਜਾਂਦੀ ਹੈ ਨਾ ਫਿਰ।
ਸਿੱਧਾ ਦੀ ਨਹੀਂ ਜਾਂਦੀ।
ਜੇ ਤੂੰ ਗਾਉਂਦਾ ਗਾਉਂਦਾ ਫਿਰ ਤਾਂ ਪੈਸੇ ਵੀ ਪਊਗੀ ਆਪਾਂ, ਹਾਂ।
ਜਗਰੇ
ਵੀ ਉਹ ਦੇਖੋ, ਉਹ 1000 ਰੁਪਏ ਦੇ ਕੇ ਗਿਆ, ਗੱਦੀ ਜੋ ਹੈ ਨਹੀਂ।
ਉਹ ਪੈਸੇ ਲੈ ਗਿਆ ਚੱਕ ਕੇ।
ਪਰਸੋਂ ਇਹ ਸੀਨ ਲੱਗਿਆ ਕਰਨਾ ਬੇਬੇ ਨਾਲ, ਉਹ ਬੈਠੇ ਸੀਨ ਲੱਗਿਆ ਕਰਨਾ ਆਪਣੇ ਘਰੇ ਬੈਠੇ ਬੇਬੇ ਨਾਲ, ਉਹ ਦੋ ਜਣੇ ਮਿਲਣ ਨਾਲ ਆ ਗਏ। ਬੇਬੇ ਤਾਂ ਉਹਨਾਂ ਕਨੀ ਝਾਕੀ ਆ ਕਰੇ, ਉਹਨੂੰ ਐ ਵੀ ਆਪਾਂ ਨੂੰ ਮਿਲਣ ਆਏ ਨੇ, ਉਹ ਸਾਰਾ ਸੀਨ ਹੀ ਖਰਾਬ ਹੋ ਗਿਆ।
ਮੈਨੂੰ ਪਤਾ ਹੈ ਜੀ ਦਾ।
ਉਹ ਦਿਮਾਗ 'ਚ ਪੈ ਜਾਂਦੀ।
ਉਹਨਾਂ ਕਨੀ ਝਾਕੀ ਗਈ, ਇਹਨਾਂ ਦਾ ਸੀਨ ਕਰ ਲਿਆ ਸਾਰਾ ਨਾ, ਝਾਕੀ ਫੇਰ ਵੀ ਉਹਨਾਂ ਕਨੀ ਗਈ।
ਵੀ ਕਿਤੇ ਉਹ ਮੈਨੂੰ ਬਿਨਾਂ ਮਿਲੇ ਨਾ ਲੰਘ ਜਾਣ।
ਗੱਲ ਗੱਲ
ਇਹ ਬੇਬੇ ਦਾ ਆਇਆ ਸੀ ਮੈਨੂੰ ਫੋਨ ਤੇ, ਕਹਿੰਦੇ ਸੰਡੇ ਨੂੰ ਮੈਂ ਕਹਿੰਦੇ ਫ੍ਰੀ ਆ ਜੇ, ਕਹਿੰਦੇ ਵੀ ਬਣਾਉਣੀ ਵੀਡੀਓ। ਫਿਰ ਮੈਂ ਉਹਦੇ ਮੈਂ ਬਿਮਾਰ ਸੀਗੀ ਅਸਲ 'ਚ। ਮੈਂ ਕਈ ਦਿਨ ਬਿਮਾਰ ਰਹੀ, ਫਿਰ ਮੈਂ ਕਿਹਾ ਬੇਬੇ ਮੈਂ ਅੱਜ ਬਣਾਉਣੀ ਨਹੀਂ ਵੀਡੀਓ।
ਇੱਕ ਤਾਂ ਥੋੜੀ ਗਰਮੀ ਹੈ।
ਗਰਮੀ ਇੱਕਦਮ ਹੋ ਗਿਆ ਜੀ ਮੇਰਾ ਦਿਮਾਗ, ਸਿਰ ਦੁਖਣ ਲੱਗ ਗਿਆ ਮੇਰਾ।
ਬਿਲਕੁਲ।
ਫਿਰ ਮੈਂ ਕਿਹਾ ਬੇਬੇ ਮੈਂ ਅੱਜ ਬਣਾਉਣੀ ਨਹੀਂ ਵੀਡੀਓ, ਮੈਂ ਕਿਹਾ
ਗਰਮੀ ਤਾਂ ਹੁਣ ਤਾਂ ਨਾ ਹੀ ਮੰਨ ਕੇ ਚੱਲੋ 2-3 ਦਿਨ ਦਾ ਜਮੀ ਉੱਪਰ ਆ ਕੰਮ।
ਇੱਕ ਹੁਣ ਐ ਹੁੰਦਾ ਵੀ ਉਹਦਾ ਕਹਣਾ ਉਹਨੇ ਚੱਲਦੀ ਨਹੀਂ ਨਾ ਉਹਨੇ ਡੱਲ ਰਹੇ ਹੋਣੇ।
ਚੰਗਾ ਹੈ ਕਿ ਅਸੀਂ ਉੱਥੇ ਬਾਬੇ
ਹੈਂ? ਹਾਂਜੀ।
ਹਾਂ, ਉਹਨਾਂ ਹੁਣ ਇਹਨਾਂ ਨੂੰ ਕਹਿ ਵੀ ਜਿਹੜੇ ਬਣਾਉਣ ਵਾਲੇ।
ਅੱਛਾ, ਨਾ ਨਾ, ਮਜ਼ਾਕ ਕਰਦੀ ਆ ਜੀ ਮੈਂ ਤਾਂ।
ਕਿਆ ਫੋਨ ਆਲੇ ਦਾਲੇ ਪਏ ਨੇ ਬਾਪੂ ਤੇਰੇ, ਤੂੰ ਬੈਲ ਮਾਰ ਦੇਗਾ।
ਉਹਨੇ ਤੁਹਾਡਾ ਫੋਨ ਕਿੱਥੇ ਆ? ਤੁਸੀਂ ਫੋਨ ਮਾਰਿਆ ਕਰੋ ਮੈਨੂੰ, ਆਪਾਂ ਇਹਨਾਂ ਤੋਂ ਕੀ ਲੈਣਾ ਹੈ?
ਨਿਗਾਹ ਨਹੀਂ ਹੈਗੀ ਮੇਰੀ।
ਕਹਿੰਦੇ ਨਿਗਾਹ ਨਹੀਂ।
ਨਿਗਾਹ ਨਹੀਂ।
ਚੱਲ ਕੋਈ ਨਹੀਂ ਜੀ, ਠੀਕ ਠਾਕ ਰਹੋ।
ਹਾਂ, ਉਹ ਇੱਥੇ ਮਕਾਨ ਬਣਾ ਕੇ ਤੇ ਇੱਥੇ ਮਕਾਨ ਬਣਾ ਰੱਖਿਆ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਉਹ।
ਡਿੜਬੇ ਆ ਜੀ, ਬਸ ਪੁਲ ਦੇ ਕੋਲੇ ਆ ਜੀ।
ਜੇ ਆਵੇਂਗਾ ਕਹਿੰਦੇ ਤਾਂ ਤਾਂ ਦੱਸੂਗੀ।
ਤੁਸੀਂ ਆਓ ਪਹਿਲਾਂ ਤਾਂ, ਜੇ ਤਾਂ ਆਓਗੇ ਫਿਰ ਤਾਂ ਮੈਂ ਦੱਸਾਂ।
ਐਡਰੈਸ ਦੱਸਾਂ।
ਤੁਸੀਂ ਆਇਓ ਇਹਨਾਂ ਨਾਲ, ਮੈਂ ਦੱਸਤਾ ਇਹਨਾਂ ਨੂੰ ਸਾਰਿਆਂ ਨੂੰ।
ਜਾ ਨਾ ਬਈ, ਜਾ ਜਾ।
ਲੈ ਕਹਿ ਫਿਰ ਉਹੀ ਕਾਹਨੂੰ।
ਮਕਾਨ ਪੁੱਛ ਕੇ ਚੜਤਾ। ਕੋਈ ਨਹੀਂ, ਮੈਂ ਹੀ ਆ ਜਾ ਕਰੂੰ, ਮੈਂ ਮਿਲ ਜਾ ਕਰੂੰ, ਤੁਸੀਂ ਤੰਦਰੁਸਤ ਰਹੋ ਬਸ। ਹੋਰ ਚਲੋ ਠੀਕ ਹੈ ਜੀ। ਹਾਂ, ਮੋਟੂ ਨਾ ਜੀ, ਬਸ ਬਸ, ਕੱਲ ਨੂੰ ਫਿਰ ਮੈਂ ਤੁਹਾਨੂੰ ਪਤਾ ਪਹਿਲੇ ਕੱਪੜੇ ਨੇ ਪ੍ਰੈਸ ਕਰਨੇ, ਤੁਹਾਨੂੰ ਪਤਾ ਹੀ ਹੈ। ਕੱਲ ਸ਼ੋਅ ਨੇ ਮੇਰੇ ਦੋ।
ਅੱਛਾ ਅੱਛਾ।
ਕੱਲ ਦੋ ਥਾਂ ਸ਼ੋਅ ਹੈ ਤੇ ਉਹ ਦਿਮਾਗ ਨੂੰ ਐ ਚੜਿਆ ਪਿਆ ਵੀ ਗਰਮੀ ਐਨੀ ਹੈ।
ਕਿੱਥੇ ਜਾਣਾ?
ਕੱਲ ਇੱਕ ਮਾਛੀਵਾੜੇ, ਇੱਕ ਗੜਸ਼ੰਕਰ।
ਮਾਛੀਵਾੜਾ ਇੱਧਰ?
ਹਾਂਜੀ।
ਗੜਸ਼ੰਕਰ?
ਗੜਸ਼ੰਕਰ ਇੱਧਰ ਲੁਧਿਆਣੇ ਤੋਂ ਪੈਂਦਾ ਸਾਈਡ ਤੇ। ਹਾਂ, ਬਾਈ ਉਹਨਾਂ ਨੂੰ ਪਤਾ ਹੈਗਾ, ਮੈਨੂੰ ਤਾਂ ਨਹੀਂ ਇੰਨਾ ਪਤਾ ਹੁੰਦਾ।
ਉਹਦੀ ਪਾਪਾ ਉਹਦੀ।
ਇਹਨਾਂ ਨੂੰ ਪਤਾ ਹੁੰਦਾ, ਹਾਂ, ਇਹਨਾਂ ਨੂੰ ਪਤਾ ਹੁੰਦਾ ਸਾਰਾ ਲੋਕੇਸ਼ਨ ਦਾ ਬਾਈ ਉਹਨਾਂ ਨੂੰ।
ਚਲੋ ਕੰਮ ਚੱਲਣਾ ਚਾਹੀਦਾ।
ਉਦੋਂ ਗਰਮੀ ਸਾਰੀ ਲੈ ਜਾਂਦੀ ਹੈ ਜਦੋਂ ਇੰਨੇ ਸਾਰੇ ਪੈਸੇ।
ਹਾਂ, ਨਹੀਂ ਨਾਲੇ ਜਦੋਂ ਲੋਕ ਦੇਖਦੇ ਨੇ ਪਿਆਰ ਮਿਲਦਾ, ਸਭ ਤੋਂ ਵੱਡੀ ਗੱਲ।
ਵੈਸੇ ਸਟੇਜਾਂ ਤੇ ਗਾਉਣ ਦਾ ਸ਼ੌਂਕ ਬਹੁਤ ਹੈ।
ਹਾਂ ਜਦੋਂ ਆਪਾਂ ਨੂੰ ਪਿਆਰ ਮਿਲੇ ਨਾ ਫਿਰ ਤਾਂ ਵੱਧੋ ਕੋਈ ਗਰਮੀ ਨਹੀਂ ਲੱਗਦੀ ਹੈਗੀ।
ਬਦੋ ਬਦੀ।
ਹਾਂ, ਉਹਦਾ
ਮੌਕਾ ਮਿਲੇ ਬਦੋ ਬਦੀ।
ਫਿਰ ਤਾਂ ਆਪੇ ਸਾਰੇ ਸੁਰ ਚੱਕੇ ਜਾਂਦੇ ਨੇ।
ਫੇਰ ਤਾਂ ਬਸ ਐਂ ਹੁੰਦਾ, ਪੈਸੇ ਜੇ ਮਿਲ ਜਾਂਦੇ ਫੇਰ ਨਹੀਂ ਗਰਮੀ ਲੱਗਦੀ, ਫਿਰ ਤਾਂ ਚਾਹੇ ਭਰੇ ਪਸੀਨੇ ਦੇ ਹੋਣ, ਫੇਰ ਵੀ ਐਂ ਲੱਗਦਾ ਵੀ ਠੰਡ ਹੈ ਹੁਣ ਤਾਂ।
ਵੀ ਚੱਲਣ ਦੇ ਕੰਮ।
ਹਾਂਜੀ, ਚਿੜੀਆਂ, ਓਏ ਹੋਏ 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 ਹੋਏ।
ਤੇ ਮੈਂ ਕੱਲ ਇਹਨਾਂ ਦੀ ਐ ਪੂਛ ਖਿੱਚਦੀ।
ਨਾ ਪੁੱਤ, ਐ ਨਾ ਕਰਿਆ ਕਰੋ, ਕਿੰਨੀਆਂ ਨੋਹਣੀਆਂ ਚਿੜੀਆਂ ਨੇ। ਅੱਜ ਕੱਲ੍ਹ ਤਾਂ ਜਿਹੜੀਆਂ ਓਰੀਜਨਲ ਚਿੜੀਆਂ ਤਾਂ ਉਹ ਤਾਂ ਗਾਇਬ ਹੀ ਹੋ ਗਈਆਂ।
ਹਾਂ ਜੀ, ਹੋਰ।
ਹਨਾ? ਸਹੀ ਗੱਲ ਹੈ। ਪਹਿਲਾਂ ਕਿੰਨਾ ਸੀ ਉਹ।
ਇਹ ਤਾਂ ਹੁਣ ਆਰਟੀਫੀਸ਼ੀਅਲ ਆ ਗਈਆਂ।
ਹੁਣ ਤਾਂ ਨਾ ਪੁੱਤ, ਪੈਰ ਨਹੀਂ
ਜਸਨੀਤ ਵਾਲੀ ਤਾਂ ਮਰ ਵੀ ਗਈ।
ਓਏ ਹੋਏ।
ਪੱਖੇ 'ਚ ਵੱਜੀ, ਪਤਾ ਕਿਵੇਂ?
ਹੋਰ ਆਪਣੇ ਆਪ ਨਿਕਲ ਗਈ ਵਿੱਚ।
ਚੱਲਾ ਚੁੰਝਾਂ ਨੂੰ ਮਾਰ ਮਾਰ ਕੇ ਦੋ ਸੀ ਪਹਿਲਾਂ ਆ ਕੇ ਵੱਜੀ, ਫਿਰ ਇੱਕ ਰਹਿ ਗਈ ਫਿਰ।
ਹਾਂ।
ਹੋਰ ਪੱਖਾ ਚੱਲ ਰਿਹਾ ਸੀ, ਆਪੇ ਨਿਕਲ ਗਈ ਜਦੀ ਮਰ ਗਈ ਵਿਚਾਰੀ।
ਇਹਦੀ ਸੀ, ਇਹ ਪੈਰਾਂ 'ਚ ਪਈ, ਮੈਂ ਹਾਲੇ ਸਕੂਲੋਂ ਹੀ ਆਇਆ ਸੀ। ਇਹਦੀ ਸੀ ਪੂਰੀ।
ਇਹ ਗਰਮੀ ਗੁਰਮੀ ਦਾ ਨਹੀਂ ਪ੍ਰੋਬਲਮ?
ਨਹੀਂ, ਅੰਦਰ ਰੱਖ ਦਿੰਦੀ ਦੀ।
ਰੱਖਦੇ ਹਾਂ ਤਾਂ ਅੰਦਰ ਕਰਾਂਗੇ।
ਇਹ ਤਾਂ ਬਸ ਊਂ ਹੱਥ ਨੇ ਘੰਟਾ ਕੁ ਕੱਢ।
ਮਿਲੇ ਨਾ ਮਿਲੇ, ਪਰ ਇਹਨਾਂ ਨੂੰ ਬਹੁਤ।
ਇਹਨਾਂ ਨੂੰ ਤਾਂ ਦਿੰਨੀ ਆ। ਇਹ ਤਾਂ ਐ ਪੈ ਜਾਂਦੀ ਨੇ ਜ਼ਮੀਨ ਸੇਸਕ ਹੋ ਕੇ।
ਉਹਦੇ ਦੇਖਿਓ ਕਿਵੇਂ ਚੁੰਝਾਂ ਫਸਾ ਰੱਖੀਆਂ ਨੇ। ਇਹਨਾਂ ਦਾ ਜੋਗਾ ਇਹ ਰੋਜ਼ ਕਰਦੀਆਂ ਨੇ ਰਾਤ।
ਇਹ ਵੀ ਲੜਦੀਆਂ ਨੇ ਜਿਵੇਂ ਆਪਣੇ ਤੋਤਾ ਚੱਲਦੇ।
ਬਥੇਰਾ ਲੜਦੀਆਂ ਨੇ ਇਹ ਵੀ, ਗਾਹ ਪਾ ਕੇ ਰੱਖਦੀਆਂ ਨੇ ਸਾਰਾ ਦਿਨ।
ਨਾ ਵੀਰੇ, ਬਸ ਰੋਟੀ ਨਾ ਨਾ, ਬਸ ਕੁਛ ਨਹੀਂ ਹੁੰਦਾ। ਤੇਰੇ ਨੂੰ ਬੜਾ ਪਕਾਂ ਦੀ ਇੱਥੇ ਤਾਂ ਜਾਣਾ।
ਉਦੋਂ ਖਾ ਲੈਣਗੇ।
ਕਿਹਾ ਤੀ ਮੈਂ ਤਾਂ।
ਇੱਥੇ ਤਾਂ ਜਾਣਾ, ਫਿਰ ਮੈਂ ਇਹ ਕੱਪੜੇ ਕੁੱਪੜੇ ਕੱਢਣੇ, ਪੁੱਛੋ ਨਾ ਮੈਂ ਤਾਂ। ਹੋਰ ਆਹ ਗਰਮੀ ਐਸੇ ਕਰਕੇ ਹੁੰਦੀ ਹੈ, ਕਿੰਨੀ ਤੱਤਾ ਮਾਰੀ ਜਾਂਦਾ ਏਸੀ।
ਰੋਟੀ ਬਣੀ ਵੀ ਤੇ ਕਿਉਂ ਬੁਲਾਣਾ ਹੋਰ।
ਤੁਸੀਂ ਇਧਰੋਂ ਠੰਡੇ ਚੋਂ ਨਿਕਲ ਕੇ ਤੱਤੇ ਵਾਲੀ ਸੇਕ ਚ।
ਅੱਜ ਕੱਲ ਏਸੀਆਂ ਦੀ
ਬਹੁਤ ਗਰਮੈਸ਼ ਹੋਈ ਪਈ ਆ।
ਨਾ ਨਾ ਜੀ, ਬਸ ਨਾ ਨਾ, ਬਾਹਰ ਬਣੀ ਪਈ ਹੈ। ਕੋਈ ਗੱਲ ਨਹੀਂ, ਨਾ ਗੇਜਾ ਨਾ ਪਾਓ, ਮੈਂ ਤਾਂ ਉਂਗਲ ਲਈ। ਨਾ ਨਾ, ਮੇਰਾ ਹੋ ਗਿਆ, ਮੇਰਾ ਫੇਰ ਆਵਾਂਗੇ, ਮੈਂ ਗਾਣੇ ਕਰਕੇ ਚੱਲਣਾ।
ਜਾ ਕੇ ਬਣਾਉਂਗੀ।
ਮੈਂ ਕਿਹਾ ਚੱਲ ਚੱਲੀਏ ਫਿਰ, ਆ ਜਾਓ ਤੁਸੀਂ, ਆ ਜਾਓ ਸਾਰੇ ਜਣੇ। ਤੂੰ ਆਇਆ ਕਰ ਆਉਂਦੀ ਸੀ ਮੇਰੇ ਨਾਲ, ਬੁਲਾਇਆ ਕਰੋ।
ਆਪਦੇ ਭਾਈ ਨਾਲ ਲੜ।
ਮੈਂ ਤਾਂ ਆਈ ਗਈ।
ਆਪਦੇ ਭਾਈ ਨਾਲ ਲੜੋ।
ਮੈਂ ਤਾਂ ਭਾਈ ਭਾਈ ਤਾਂ ਲੜ ਹੀ ਪੈਣਾ, ਭਾਈ ਨਾਲ ਤਾਂ ਲੜ ਪਈ ਫਿਰ ਪਤਾ ਹੀ ਆ। ਬਾਕੀ ਆ ਸਾਡੇ ਨੂੰ ਆ ਜਾ। ਨਾ ਨਾ, ਮੈਂ ਤਾਂ ਆਈ ਜਾਂਦੀ ਹਾਂ। ਆਪਾਂ ਤਾਂ ਆਈ ਜਾਈਦਾ। ਨਾ ਬਸ, ਨਹੀਂ ਨਹੀਂ ਨਹੀਂ, ਮੈਂ ਘਰੇ ਜਾ ਕੇ ਕੱਪੜੇ ਰੋਟੀ। ਮੇਰੀ ਗੱਲ ਸੁਣੋ, ਆਪਾਂ ਕੱਦੂ ਬਣਿਆ ਪਿਆ, ਆਟਾ ਗੁੰਨਿਆ ਪਿਆ, ਜਾ ਕੇ ਰੋਟੀਆਂ ਹੀ ਲਾਉਣੀਆਂ ਨੇ।
ਕੋਈ ਗੱਲ ਨਹੀਂ, ਰੋਟੀ ਜਿੱਦੇ ਸਾਡੇ ਕਰਮਾਂ ਚ ਹੋਈ ਰੋਟੀ ਤੇ ਖਾਵਾਂਗੇ। ਹਲੇ ਹਲੇ ਹੈ ਨਹੀਂ, ਰਾਤ ਹੋ ਗਈ ਨਾ।
ਰਾਤ ਰੋਟੀ ਆਪਣਾ ਖਾਂਦਾ ਖਾਂਦਾ।
ਨਾਲੇ ਇੱਥੇ ਤਾਂ ਜਾਣਾ ਆ ਤਾਂ ਖੜਾ ਨਾਲ, ਇੱਥੇ ਹੁਣ ਪਹੁੰਚ ਜਾਣਾ।
ਫੇਰ ਵੀ।